ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਯੰਗ ਫਾਰਮਰ ਚੈਨਲ ਦੇ ਉੱਤੇ। ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ। ਮੇਰਾ ਨਾਮ ਕੁਲਦੀਪ ਸਿੰਘ ਹੈ, ਪਿੰਡ ਮੇਰਾ ਜੀ ਚਨਾਰਥਲ ਹੈ, ਡਿਸਟ੍ਰਿਕਟ ਮੈਨੂੰ ਬਠਿੰਡਾ ਪੈਂਦਾ। ਤੇ ਮੈਂ ਜੀ Desi poultry ਦਾ ਕੰਮ ਕਰਦਾ। ਮੈਂ ਕੰਮ ਸਟਾਰਟ ਕੀਤਾ ਸੀਗਾ ਜੀ ਜਨਵਰੀ 2024 ਦੇ ਵਿੱਚ। ਮੈਂ ਬੱਚਾ ਪਾਇਆ ਸੀਗਾ, RI breed ਤੇ ਕੰਮ ਕੀਤਾ, RIR ਦਾ ਬੱਚਾ ਪਾਇਆ ਸੀ, ਇੱਕ ਦਿਨ ਦਾ ਬੱਚਾ ਪਾਇਆ ਸੀ। ਤੇ ਕਿਰਪਾ ਇੰਨੀ ਰਹੀ ਆ ਮਾਲਕ ਦੀ, ਕੁਛ ਆਪਦੀ ਮਿਹਨਤ ਸਦਕਾ ਵੀ 0% ਮੋਰਟੈਲਿਟੀ ਰਹੀ ਹੈ ਮੇਰੇ ਬਰਡ ਦੀ। ਤੇ ਅੱਜ ਮੈਂ ਮਿਹਨਤ ਕਰਦਾ ਕਰਦਾ ਬਰਡ ਆਪਣਾ 6 ਤੋਂ 7 ਮਹੀਨਿਆਂ ਦਾ ਹੋ ਗਿਆ, ਯਾਨੀ ਕਿ ਆਂਡੇ ਤੇ ਆ ਚੁੱਕਿਆ। 0% ਮੋਰਟੈਲਿਟੀ ਅੱਜ ਤੱਕ ਹੈ। ਉਹਦੇ ਵਿੱਚ ਵਧੀਆ ਕਾਫੀ ਚੀਜ਼ਾਂ ਦੇਖਣੀਆਂ ਪੈਂਦੀਆਂ, ਜਿਵੇਂ ਤੁਹਾਡੀ ਮੈਨੇਜਮੈਂਟ, ਤੁਹਾਡੀ ਫੀਡ, ਤੇ ਮੇਨ ਇਹਦੇ ਵਿੱਚ ਕੰਮ ਕਰਦਾ ਪੋਲਟਰੀ ਦੇ ਵਿੱਚ ਪਾਣੀ। ਪਾਣੀ ਸਭ ਤੋਂ ਵਧੀਆ ਹੋਣਾ ਚਾਹੀਦਾ, ਉਸ ਦੀ TDS ਤੇ ਵਧੀਆ ਹੋਣੀ ਚਾਹੀਦੀ ਹੈ। ਚੈੱਕ ਕਰਾ ਕੇ ਹੀ ਪਾਣੀ ਨਾਲ ਤੁਸੀਂ ਪੋਲਟਰੀ ਫਾਰਮ ਸਟਾਰਟ ਕਰ ਸਕਦੇ ਹੋ। ਤੇ ਅੱਜ ਮੈਂ ਇਸ ਪੋਲਟਰੀ ਫਾਰਮ ਤੋਂ ਵਧੀਆ ਇਨਕਮ ਜਨਰੇਟ ਕਰ ਰਿਹਾ ਆਪਦਾ। ਮੈਂ ਆਪ ਖੁਦ ਆਂਡਾ ਲੈ ਕੇ ਫਾਰਮ ਦੇ ਵਿੱਚੋਂ ਤੇ ਖੁਦ ਸੇਲ ਕਰਦਾ। ਮੈਨੂੰ ਕੋਈ ਇਸ ਗੱਲ ਦੀ ਜਾਂ ਸੰਗ ਜਾਂ ਸ਼ਰਮ ਕੋਈ ਨਹੀਂ। ਮੈਂ ਆਪਦੀ ਮਿਹਨਤ ਨਾਲ ਕਮਾ ਰਿਹਾ ਤੇ ਅੱਜ ਚੰਗੀ ਇਨਕਮ ਜਨਰੇਟ ਕਰਕੇ ਆਪਦੇ ਘਰੇ ਲੈ ਕੇ ਜਾਂਦਾ ਤੇ ਵਧੀਆ ਸੰਤੁਸ਼ਟ ਹਾਂ ਮੈਂ।
ਹੋ ਜਾਂਦਾ ਜੀ?
ਜੀ, ਇੱਕ ਦਿਨ ਦਾ ਬੱਚਾ ਪਾਉਣ ਤੇ 35 ਤੋਂ 40 ਰੁਪਏ ਦਾ ਬੱਚਾ ਮਿਲਦਾ ਪਹਿਲੀ ਵਾਰ ਸਟਾਰਟਿੰਗ। ਉਹ ਅਲੱਗ-ਅਲੱਗ ਹੈਚਰੀ ਤੇ ਡਿਪੈਂਡ ਕਰਦਾ ਹੈ, ਕੋਈ ਹੈਚਰੀ ਕਿੰਨੇ ਦਿੰਦੀ ਹੈ, ਕੋਈ ਹੈਚਰੀ ਕਿੰਨੇ ਦਿੰਦੀ ਆ। 35 ਰੁਪਏ ਦਾ ਬੱਚਾ ਆਉਂਦਾ ਹੈ। ਇਸ ਤੋਂ ਬਾਅਦ ਜੇ ਆਪਾਂ 5 ਮਹੀਨੇ ਆਂਡੇ ਤੇ ਲੈ ਕੇ ਗੱਲ ਕਰੀਏ ਤਾਂ 250 ਤੋਂ ਲੈ ਕੇ 300 ਰੁਪਿਆ ਇੱਕ ਬਰਡ ਖਰਚਾ ਆਉਂਦਾ। ਉਹਦੇ ਵਿੱਚ ਕੀ ਆਉਂਦਾ ਕਿ ਫੀਡ ਦਾ ਖਰਚਾ ਆਉਂਦਾ ਤੇ ਉਹਦੇ ਵਿੱਚ ਆਪਣੇ ਫੀਡ ਦੇ ਨਾਲ ਦਵਾਈਆਂ, ਆਪਣੇ ਵੈਕਸੀਨੇਸ਼ਨ, ਇਹ ਚੀਜ਼ਾਂ ਆਉਂਦੀਆਂ। ਬਾਕੀ ਜੇ ਤੁਸੀਂ ਖੁਦ ਕੰਮ ਕਰ ਲਓਗੇ, ਉੱਤੇ ਲੇਬਰ ਨਾ ਰੱਖੋਗੇ, ਤਾਂ ਹੋ ਸਕਦਾ ਤੁਹਾਨੂੰ ਇਦੋਂ ਸਸਤਾ ਪੈ ਜੇ।
ਠੀਕ। ਬਾਈ ਜੀ, ਜਿਹੜਾ ਅੱਜ ਕੱਲ ਬੜਾ ਟ੍ਰੈਂਡ ਚੱਲਿਆ ਦੇਸੀ ਮੁਰਗੀਆਂ ਨੂੰ ਜਿਹੜਾ ਆਪਾਂ ਫ੍ਰੀ ਰੇਂਜ ਦੇ ਵਿੱਚ ਰੱਖਦੇ ਆ, ਜਾਂ ਆਪਾਂ ਕਹਿੰਦੇ ਆ ਵੀ ਇਹ ਕੇਜ ਫ੍ਰੀ ਵਾਲਾ ਅੰਡਾ ਹੈਗਾ। ਜਿਹੜੀਆਂ ਮੁਰਗੀਆਂ ਫਾਰਮਾਂ ਦੇ ਵਿੱਚ ਕੇਜ ਦੇ ਵਿੱਚ ਰਹਿੰਦੀਆਂ ਤੇ ਇੱਕ ਜਿਹੜੀਆਂ ਖੁੱਲੇ ਮਾਹੌਲ ਦੇ ਵਿੱਚ ਰਹਿੰਦੀਆਂ, ਇਹਨਾਂ ਦਾ ਕੀ ਫਰਕ ਹੁੰਦਾ ਇਹਦੇ ਆਂਡੇ ਦਾ?
ਜੇ ਤਾਂ ਆਪਾਂ ਡਿਫਰੈਂਟ ਦੇਖਣਾ, ਆਪਣੇ ਇਹਦੇ ਵਿੱਚ ਜਿਹੜੇ ਤੱਤ ਪਾਏ ਜਾਂਦੇ ਆ, ਯਾਨੀ ਕਿ ਮਿਨਰਲ ਜਾਂ ਵਿਟਾਮਿਨ ਪਾਏ ਜਾਂਦੇ ਆ, ਜਾਂ ਇਹਦੇ ਵਿੱਚ ਪ੍ਰੋਟੀਨ ਆਉਂਦਾ, ਫੈਟ ਆਉਂਦਾ, ਕੈਲਰੀਜ਼ ਹੁੰਦੀਆਂ, ਜੇ ਉਸ ਦੇ ਡਿਪੈਂਡ ਆਪਾਂ ਲੈਬ ਤੇ ਲੈ ਜਾਈਏ ਦੋਨੇ ਆਂਡਿਆਂ ਨੂੰ, ਤਾਂ ਦੋਨੇ ਆਂਡਿਆਂ 'ਚ ਕੋਈ ਫਰਕ ਨਹੀਂ। ਸੇਮ ਕੰਟੈਂਟ ਆ ਸਾਰਿਆਂ 'ਚ, ਸੇਮ ਆਪਾਂ ਨੂੰ ਮਿਲਣਗੇ ਮਿਨਰਲ, ਸੇਮ ਵਿਟਾਮਿਨ ਮਿਲਣਗੇ, ਸੇਮ ਸਾਰਾ ਕੁਝ ਮਿਲੂਗਾ। ਜੇ ਆਪਾਂ ਗੱਲ ਕਰੀਏ ਵਾਤਾਵਰਨ ਤੌਰ ਤੇ, ਖੁੱਲੇ ਤੌਰ ਤੇ ਜਿਹੜੀ ਕੇਜ 'ਚ ਮੁਰਗੀ ਰਹਿੰਦੀ ਆ, ਉਹ 0.7 ਦੇ ਇੰਚ ਦੇ ਡੱਬੇ 'ਚ ਰਹਿੰਦੀ ਹੈ, ਯਾਨੀ ਕਿ ਪੌਣੇ ਫੁੱਟ ਲਾ ਲਓ, ਫੁੱਟ ਤੋਂ ਘੱਟ ਜਗ੍ਹਾ ਦੇ ਵਿੱਚ ਇੱਕ ਮੁਰਗੀ ਰਹਿੰਦੀ ਹੈ। ਯਾਨੀ ਕਿ 2 ਫੁੱਟ ਦਾ ਉਹ ਕੇਜ ਹੁੰਦਾ ਜਿਹਦੇ ਵਿੱਚ ਪੰਜ ਮੁਰਗੀਆਂ ਰੱਖਿਆ ਜਾਂਦੀਆਂ।
ਉਹ ਸਿਰਫ ਉਹਦੇ ਵਿੱਚ ਖਾ ਜਾ ਸਕਦੀ ਹੈ ਜਾਂ ਪੀ ਸਕਦੀ ਹੈ, ਨਾ ਘੁੰਮ ਸਕਦੀ ਹੈ, ਨਾ ਖੜੀ ਹੋ ਸਕਦੀ ਹੈ ਚੱਜ ਨਾਲ, ਨਾ ਸਹੀ ਤਰ੍ਹਾਂ ਨਾਲ ਬੈਠ ਸਕਦੀ। ਉਹਦੇ 'ਚ ਸਿਰਫ ਇੰਨਾ ਹੀ ਹੁੰਦਾ ਵੀ ਮੁਰਗੀ ਜਦੋਂ ਸਟ੍ਰੈਸ 'ਚ ਹੁੰਦੀ ਹੈ, ਮੁਰਗੀ ਇਹੋ ਜਿਹਾ ਬਰਡ ਹੈ ਵੀ ਜਿਹੜਾ ਹਾਰਮੋਨ ਉਹਨੇ ਰਿਲੀਜ਼ ਕਰਤਾ ਉਹਦਾ, ਉਹ ਆਂਡੇ ਦੇ ਵਿੱਚ ਉਹਦਾ ਆਉਣਾ ਹੀ ਆਉਣਾ, ਕਿੰਨਾ ਮਰਜ਼ੀ ਜ਼ੋਰ ਲਾ ਲਓ ਉਹ ਨਿਕਲ ਨਹੀਂ ਸਕਦਾ। ਉਹ ਸਟ੍ਰੈਸ ਹਾਰਮੋਨ ਕਈ ਵਾਰ ਤਾਂ ਇੰਨੇ ਸਟ੍ਰੈਸ ਲੈ ਜਾਂਦਾ ਬਰਡ ਉਹ, ਵੀ ਉਹ ਸਟ੍ਰੈਸ ਹਾਰਮੋਨ ਰਿਲੀਜ਼ ਕਰਦੀ ਹੈ ਜਿਹੜਾ ਉਹਦੇ egg ਦੇ ਵਿੱਚ ਆਉਂਦਾ। ਇਸੇ ਕਰਕੇ ਉਹਨੂੰ ਥੋੜਾ ਜਿਹਾ ਇਦੋਂ ਘੱਟ ਮੰਨਿਆ ਜਾਂਦਾ, ਇਸੇ ਲਈ ਉਹ ਅੰਡਾ ਸਸਤਾ ਮੰਨਿਆ ਜਾਂਦਾ। ਫ੍ਰੀ ਰੇਂਜ ਇਦਾਂ ਵੀ ਆਪਣੇ ਵਧੀਆ ਮਾਹੌਲ ਦੇ ਵਿੱਚ ਉਹ ਚੱਲਦੀ ਹੈ ਮੁਰਗੀ, ਵਧੀਆ ਮਾਹੌਲ ਦੇ ਵਿੱਚ ਪਲਦੀ ਹੈ, ਫ੍ਰੀ ਰੇਂਜ ਰਹਿੰਦੀ ਹੈ, ਆਪਦੀ ਮਰਜ਼ੀ ਨਾਲ ਘੁੰਮਦੀ ਫਿਰਦੀ ਹੈ, ਸਟ੍ਰੈਸ ਲੈਸ ਰਹਿੰਦੀ ਹੈ ਤੇ ਜੋ ਚਾਹੇ ਉਹਨੇ ਖਾਣਾ ਉਹੀ ਪੀਣਾ, ਉਹੀ ਉਹਦੇ ਆਂਡੇ ਦੇ ਵਿੱਚ ਆਉਣਾ, ਤੱਤ ਆਉਣੇ ਆ, ਯਾਨੀ ਕਿ ਇਹ ਬਿਹਤਰ ਆ ਉਹਦੇ ਨਾਲੋਂ ਇਸ ਕਰਕੇ।
ਜੀ।
ਬਾਕੀ ਉਹ ਕੇਜ ਵਾਲਾ ਸਿਸਟਮ ਇਦਾਂ ਵੀ ਉੱਤੇ ਸਰਕਾਰ ਕੰਮ ਕਰ ਰਹੀ ਹੈ ਵੀ ਉਹ ਆਉਣ ਵਾਲੇ 2-4 ਸਾਲਾਂ 'ਚ ਬੰਦ ਵੀ ਹੋਣ ਲੱਗੇ ਆ, ਫ੍ਰੀ ਰੇਂਜ ਹੀ ਚੱਲਣਗੇ ਸਿਰਫ।
ਓਕੇ। ਜਿਹੜਾ ਤੁਸੀਂ ਮੁਰਗੀ ਤਿਆਰ ਕੀਤੀ ਹੈਗੀ ਘਰੇ, ਉਹਦਾ ਅੰਡਾ ਤਿਆਰ ਹੁੰਦਾ ਹੈਗਾ, ਜਿਵੇਂ ਕਿਹਾ ਜਾਂਦਾ ਵੀ ਇਹਨੂੰ ਐਂਟੀਬਾਇਓਟਿਕ ਮੁਰਗੀ ਨੂੰ ਕਾਫੀ ਲੱਗਦੇ ਹੈਗੇ, ਉਹ ਅੱਗੇ ਆਂਡੇ ਚ ਆਉਂਦੇ ਆ ਹਨਾ, ਤੁਸੀਂ ਫਿਰ ਦਵਾਈਆਂ ਵਗੈਰਾ ਨਹੀਂ ਵਰਤਦੇ?
ਹਾਂ ਹਾਂ, ਨਹੀਂ, ਬਸ ਇਹੀ ਫਰਕ ਹੈ। ਜਿਹੜੀ ਕੇਜ 'ਚ ਰਹਿੰਦੀ ਹੈ ਉਹਨੂੰ ਇਸੇ ਕਰਕੇ ਹੀ ਐਂਟੀਬਾਇਓਟਿਕ ਜ਼ਿਆਦਾ ਦਿੱਤੇ ਜਾਂਦੇ ਆ ਵੀ ਉਹਦੇ ਦਿਮਾਗ ਦੇ ਵਿੱਚ ਉਹਨੂੰ ਸਟ੍ਰੈਸ ਨਾ ਆਵੇ ਜ਼ਿਆਦਾ, ਉਹਨੂੰ ਕੋਈ ਤਕਲੀਫ ਨਾ ਹੋਵੇ।
ਹੂੰ
ਜਿਹੜਾ ਉਹਦੇ ਬਰਡ ਪਿੰਜਰੇ ਦੇ ਵਿੱਚ ਭੀੜੀਆਂ ਰਹਿੰਦੀਆਂ, ਉਹਦੇ ਵਿੱਚ ਜ਼ਖਮ ਵਗੈਰਾ ਹੋ ਜਾਂਦੇ ਆ ਵੀ ਉਹਨੂੰ ਜ਼ਖਮ ਨਾ ਹੋਵੇ, ਕੋਈ ਤਕਲੀਫ ਨਾ ਹੋਵੇ, ਕੋਈ ਬਿਮਾਰੀ ਨਾ ਲੱਗੇ, ਕਿਉਂਕਿ ਇਕੱਠਾ ਰਹਿਣਾ ਬਿਮਾਰੀ ਲੱਗਣ ਦੀ ਖਦਸ਼ਾ ਵੀ ਜ਼ਿਆਦਾ ਰਹਿੰਦੀ ਹੈ, ਇਸੇ ਕਰਕੇ ਉਹਨੂੰ ਜ਼ਿਆਦਾ ਐਂਟੀਬਾਇਓਟਿਕ ਦਿੱਤੇ ਜਾਂਦੇ ਆ। ਜਿਹੜੀ ਫ੍ਰੀ ਰੇਂਜ ਹੈ, ਇਹਨਾਂ ਜਿੰਨਾ ਚਿਰ ਮੁਰਗੀ ਬਿਮਾਰ ਨਹੀਂ ਹੁੰਦੀ ਓਨਾ ਚਿਰ ਇਹਨੂੰ ਕੁਝ ਨਹੀਂ ਦਿੱਤਾ ਜਾਂਦਾ। ਸਿਰਫ ਦਿੱਤਾ ਕੀ ਜਾਂਦਾ? ਮਿਨਰਲ ਜਾਂ ਵਿਟਾਮਿਨ ਜੋ ਆਲਰੇਡੀ ਅੰਡੇ ਦੇ ਵਿੱਚ ਹੁੰਦੇ ਆ, ਹਾਂ, ਉਹ ਚੀਜ਼ਾਂ ਦਿੱਤੀਆਂ ਜਾਂਦੀਆਂ।
ਹੂੰ ਹੂੰ।
ਇਸ ਤੋਂ ਇਲਾਵਾ ਨੈਚੁਰਲ ਫੀਡ, ਹੋਰ ਕੁਝ ਨਹੀਂ ਦਿੱਤਾ ਜਾਂਦਾ।
ਬਈ ਬਾਹਰੀ ਸਾਈਜ਼ ਤੋਂ ਦੇਖ ਕੇ ਆਪਾਂ ਦੇਸੀ ਆਂਡੇ ਦਾ ਪਤਾ ਲਗਾ ਸਕਦੇ ਹਾਂ ਵੀ ਜੇ ਪਰਖ ਕਰਨੀ ਹੋਵੇ ਵੀ ਇਹ ਅੰਡਾ ਦੇਸੀ ਹੈ ਜਾਂ ਫਾਰਮੀ ਆ?
ਦੇਸੀ ਜਾਂ ਫਾਰਮੀ, ਇੱਕ ਸਭ ਤੋਂ ਵੱਡਾ ਵਹਿਮ ਇਹ ਆ ਲੋਕਾਂ ਦਾ ਵੀ ਕਈ ਮੇਰੇ ਕੋਲੇ ਵੀ ਵੀਰ ਵੀ ਆਉਂਦੇ ਆ ਵੀ ਜਿਹੜੀਆਂ ਘਰੇ ਦੋ ਤਿੰਨ ਮੁਰਗੀਆਂ ਰੱਖੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਮੁਰਗਾ ਹੁੰਦਾ ਵੀਰ, ਉਹ ਕਹਿੰਦੇ ਉਹੀ ਦੇਸੀ ਹੁੰਦਾ।
ਹੂੰ
ਵੀਰੇ ਇਹ ਤਾਂ ਫਾਰਮੀ ਆ। ਦੇਸੀ ਬਰੀਡ ਹੈ, ਦੇਸੀ ਆਂਡਾ ਨਹੀਂ ਹੁੰਦਾ, ਦੇਸੀ ਬਰੀਡ ਹੁੰਦੀ ਹੈ। ਦੇਸੀ ਦੇ ਵਿੱਚ ਕਈ ਬਰੀਡਾਂ ਜਿਵੇਂ ਹੁਣ ਪ੍ਰਚਲਿਤ ਹੈ, ਜਿਵੇਂ RIR ਹੈ, ਸੋਨਾਲੀ ਹੈ ਤੇ ਆਪਣੀ ਬਲੈਕ ਐਸਲੌਵ ਹੈ, ਇਹ ਸਾਰੀਆਂ ਦੇਸੀ ਦੀਆਂ ਬਰੀਡ ਆ, ਜਾਂ FFG ਹੈ, ਇਹ ਦੇਸੀ ਦੀਆਂ ਬਰੀਡਾਂ ਨੇ ਸਾਰੀਆਂ।
ਹੂੰ
ਆਪੋ ਆਪਣਾ ਹਰੇਕ ਦਾ ਅੰਡੇ ਦਾ ਸਾਈਜ਼ ਹੁੰਦਾ, ਆਪੋ ਆਪਣਾ ਹਰੇਕ ਦਾ ਕਲਰ ਹੁੰਦਾ ਅੰਡੇ ਦਾ। ਫ੍ਰੀ ਰੇਂਜ ਇੱਕ ਤਰ੍ਹਾਂ ਦੇਸੀ ਹੈ। ਦੇਸੀ ਦਾ ਮਤਲਬ ਹੁਣ ਕਈ ਵੀਰ ਕਹਿੰਦੇ ਇਹ ਤਾਂ ਬਾਈ ਫੀਡ ਵਾਲਾ ਹੈ। ਉਹਨਾਂ ਮੈਂ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ, ਮੈਂ ਸਪੈਸ਼ਲ ਵੀ ਆਪਦੇ ਚੈਨਲ ਤੇ ਵੀਡੀਓ ਪਾਉਣ ਲੱਗਿਆ ਉਹ ਬਣਾ ਕੇ, ਵੀ ਫੀਡ ਦਾ ਮਤਲਬ ਹੁੰਦਾ ਜਿਵੇਂ ਆਪਾਂ ਰੋਟੀ ਖਾਂਦੇ ਹਾਂ ਇਕੱਲੀ, ਰੋਟੀ ਦੇ ਨਾਲ ਅਲੱਗ ਤੋਂ ਫੀਡ ਲੈਂਦੇ ਹਾਂ ਜਿਹੜੀ ਆਪਾਂ, ਜਿਵੇਂ ਆਪਣਾ ਬੱਚਾ ਹੁੰਦਾ, ਬੱਚੇ ਨੂੰ ਮਾਂ ਦੇ ਦੁੱਧ ਤੋਂ ਇਲਾਵਾ ਫੀਡ ਦਿੱਤਾ ਜਾਂਦਾ ਅਲੱਗ ਤੋਂ, ਜਿਹਨੂੰ ਸੈਰਾਲੈਕ ਵਗੈਰਾ ਕਹਿੰਦੇ ਆ, ਉਹ ਇੱਕ ਤਰ੍ਹਾਂ ਦਾ ਫੀਡ ਹੈ।
ਹੂੰ ਹੂੰ
ਫੀਡ ਦਾ ਮਤਲਬ ਹੈ ਉਹਦੇ ਜ਼ਰੂਰੀ ਤੱਤ ਪੂਰੇ ਕਰਨੇ ਜਿਹੜੇ ਉਹ ਆਪਣੇ ਬਾਹਰੀ ਤੋਰੇ ਫੇਰੇ 'ਚ ਨਹੀਂ ਮਿਲ ਸਕਦੇ ਮੁਰਗੀ ਨੂੰ, ਉਹ ਉਹਦੇ ਤੱਤ ਪੂਰੇ ਹੋਣ, ਇਸੇ ਲਈ ਉਹਨੂੰ ਫੀਡ ਦਿੱਤੀ ਜਾਂਦੀ ਹੈ। ਜੇ ਤੁਸੀਂ ਬਾਹਰੋਂ ਪੂਰੇ ਕਰ ਸਕਦੇ ਹੋ, ਬਾਹਰੋਂ ਪੂਰੇ ਕਰ ਸਕਦੇ ਹੋ ਤਾਂ ਤੁਹਾਡੇ ਬਰਡ ਨੂੰ ਫੀਡ ਦੀ ਕੋਈ ਲੋੜ ਨਹੀਂ।
ਠੀਕ।
ਜੇਕਰ ਤੁਸੀਂ ਫੀਡ ਦੇ ਉਹਦੇ ਤੱਤ ਪੂਰੇ ਨਹੀਂ ਕਰਦੇ, ਜੇ ਉਹਨੇ ਇੱਕ ਦਿਨ 'ਚ ਇੱਕ ਆਂਡਾ ਦੇਣਾ, ਜੇ ਤੁਸੀਂ ਖੁੱਲੀਆਂ ਛੱਡਦੇ ਹੋ, ਕੁਛ ਨਹੀਂ ਦੇਣਾ, ਤਾਂ ਹੋ ਸਕਦਾ ਤੀਜੇ ਦਿਨ, ਹੋ ਸਕਦਾ ਚੌਥੇ ਦਿਨ ਆਂਡਾ ਦੇਵੇ ਤੁਹਾਨੂੰ, ਕਿਉਂਕਿ ਜਦੋਂ ਉਹਦੇ ਤੱਤ ਪੂਰੇ ਹੋਣਗੇ, ਆਂਡੇ ਦੇ ਬਣਨ ਯੋਗ ਹੋਣਗੇ, ਓਨਾ ਚਿਰ ਆਂਡਾ ਰਿਲੀਜ਼ ਨਹੀਂ ਹੁੰਦਾ ਫਿਰ।
ਹੂੰ
ਜਦੋਂ ਉਹਦੇ ਤੱਤ ਪੂਰੇ ਹੋ ਗਏ, ਉਹਦੇ ਅੰਡੇ ਨੇ ਬਾਹਰ ਆਉਣਾ।
ਤੁਹਾਨੂੰ ਇੱਥੇ ਬਈ ਕਿੰਨਾ ਸਮਾਂ ਹੋ ਗਿਆ ਇਹ ਆਂਡੇ ਵੇਚਦਿਆਂ ਨੂੰ? ਕਿਵੇਂ ਦਾ ਰਿਸਪੌਂਸ ਆ ਲੋਕਾਂ ਵੱਲੋਂ?
ਮੈਨੂੰ ਵੀਰੇ ਇੱਥੇ 10 ਕੁ ਦਿਨ ਹੋਏ ਆ ਇੱਥੇ ਲਾਉਂਦੇ ਨੂੰ ਸਟਾਲ, ਤੇ ਬਹੁਤ ਵਧੀਆ ਰਿਸਪੌਂਸ ਆ ਵੀਰਾਂ ਦਾ। ਤੇ ਵਧੀਆ ਆਪਣਾ ਯਾਨੀ ਕਿ ਸ਼ਾਮ ਤੱਕ ਵਧੀਆ ਨਿਕਲ ਜਾਂਦੀਆਂ, ਇੱਕ ਦੋ ਟਰੇਆਂ ਭਾਵੇਂ ਵੱਜ ਜਾਣ, ਨਹੀਂ ਨਿਕਲ ਜਾਂਦੀਆਂ ਸਾਰੀਆਂ, ਵਧੀਆ ਰਿਸਪੌਂਸ ਆ ਰਿਹਾ। ਹਜੇ ਤਾਂ ਅੱਗੇ ਵੀਰੇ ਠੰਡ ਆਉਣੀ ਆ, ਤਾਂ ਆਂਡਾ ਤਾਂ ਮੈਨੂੰ ਇਹ ਲੱਗਦਾ ਵੀ ਪੂਰਾ ਹੀ ਨਹੀਂ ਆਉਣਾ ਇੱਥੇ।
ਅੱਛਾ, ਜਦੋਂ ਬਾਈ ਸ਼ੁਰੂ ਕੀਤਾ ਸੀ ਕੰਮ, ਉਦੋਂ ਇਰਾਦਾ ਕਿਵੇਂ ਬਣਿਆ, ਕਿਵੇਂ ਦਿਲ ਕੀਤਾ? ਸੰਗ ਸ਼ਰਮ ਨਹੀਂ ਆਈ ਵੀ ਯਾਰ ਬੈਠਾਂਗੇ ਉੱਥੇ ਕੀ ਕਹਿਣਗੇ ਲੋਕ?
ਨਹੀਂ।
ਆਪਦੇ ਪਿੰਡ ਦੇ ਨੇੜੇ ਹੀ ਬੈਠੇ ਹੋ ਤੁਸੀਂ।
ਸੰਗ ਸ਼ਰਮ ਮੈਨੂੰ ਕੋਈ ਨਹੀਂ ਆਈ ਵੀਰੇ, ਕਿਉਂਕਿ ਕੰਮ ਕਰਨਾ ਪੈਸਾ ਮੇਨ ਗੱਲ ਪਤਾ, ਜੇ ਸੰਗ ਲਾਹੁਣੀ ਆ ਬੰਦੇ ਨੇ, ਸੰਗ ਲਾਹੁਣ ਦਾ ਇੱਕ ਤਰੀਕਾ ਹੈ ਮੇਨ, ਵੀ ਕਿਸੇ ਤੋਂ ਤੁਸੀਂ ਪੈਸਾ ਉਧਾਰ ਮੰਗ ਕੇ ਦੇਖ ਲਓ, ਤੁਹਾਡੇ ਗਰੀਬੀ ਦਿਖਾ ਦਿਓ, ਤੁਹਾਡੇ ਨੇੜੇ ਰਿਸ਼ਤੇਦਾਰ ਖੜ ਜੇ, ਤੁਹਾਡੇ ਨੇੜੇ ਦੋਸਤ ਖੜ ਜੇ, ਇਸ ਗੱਲ ਦੀ ਮੇਰੀ ਜ਼ਿੰਮੇਵਾਰੀ ਹੈ। ਜਦੋਂ ਤੁਹਾਡੀ ਜੇਬ 'ਚ, ਕਹਿੰਦੇ ਹੁੰਦੇ ਆ ਨਾ, ਜੇ ਬੰਦੇ ਦੀ ਜੇਬ ਪਾਟ ਜੇ ਤਾਂ ਸਿੱਕਿਆਂ ਤੋਂ ਪਹਿਲਾਂ ਰਿਸ਼ਤੇ ਡਿੱਗ ਪੈਂਦੇ ਆ।
ਜੀ।
ਇਹ ਚੀਜ਼ ਹੈ, ਤੁਹਾਨੂੰ ਪੈਸਾ ਕਮਾਉਣਾ ਤਾਂ ਸਭ ਕੁਝ ਸੰਗ ਸ਼ਰਮ ਲਾਹੁਣੀ ਪਊ ਵੀਰੇ, ਸਾਰਾ ਕੁਝ ਕਰਨਾ ਪਊ, ਆਪ ਕਮਾਉਣਾ ਪਊ, ਆਪ ਨਿਕਲਣਾ ਪਊ ਘਰੋਂ ਬਾਹਰ। ਜੇ ਸੰਗਤ 'ਚ ਵੜ ਕੇ ਅੰਦਰ ਬਹਿ ਜਾਓਗੇ ਤਾਂ ਕਿਸੇ ਨੇ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਤੁਹਾਡੀ ਮਦਦ ਨਹੀਂ ਕਰਨ ਆਉਣਾ, ਕਿਸੇ ਦੋਸਤ ਨੇ ਤੁਹਾਡੀ ਮਦਦ ਨਹੀਂ ਕਰਨ ਆਉਣਾ। ਤੁਹਾਡੇ ਨਾਲ ਸਿਰਫ ਖੜੂਗਾ ਜਾਂ ਤੁਹਾਡਾ ਮਾਂ ਪਿਓ ਜਾਂ ਤੁਹਾਡਾ ਕਮਾਇਆ ਹੋਇਆ ਪੈਸਾ। ਇਸ ਤੋਂ ਇਲਾਵਾ ਕੋਈ ਨਹੀਂ ਖੜਦਾ।
ਆਂਡਿਆਂ ਤੋਂ ਬਿਨਾਂ ਬਈ ਤੁਸੀਂ ਹੁਣ ਹੋਰ ਕੀ ਕੀ ਸੇਲ ਕਰਦੇ ਹੋ ਫਾਰਮ 'ਚ ਆਪਣੇ?
ਆਪਣੇ ਫਾਰਮ ਤੇ ਵੀਰੇ ਹੁਣ ਸੀਜ਼ਨਲੀ ਤਾਂ ਆਂਡਾ ਗਾ ਜਾਂ ਫੀਡ ਹੈ, ਦੇਸੀ ਮੁਰਗੀਆਂ ਦੀ ਫੀਡ ਹੈ। ਤੇ ਜਦੋਂ ਆਪਣਾ ਬੱਚੇ ਦਾ ਸੀਜ਼ਨ ਯਾਨੀ ਕਿ ਗਰਮੀ ਸਟਾਰਟ ਹੋਊਗੀ ਫਰਵਰੀ ਤੋਂ, ਉਸ ਤੋਂ ਬਾਅਦ ਆਪਣੇ ਕੋਲੇ ਕਈ ਬਰੀਡਾਂ ਦੇ ਬੱਚੇ ਵੀ ਹੁੰਦੇ ਆ, ਜੇ ਕਿਸੇ ਨੇ ਬੱਚੇ ਲੈਣੇ ਆ, ਉਦੋਂ ਆਪਾਂ ਬੱਚਾ ਸੇਲ ਕਰਦੇ ਹਾਂ।
ਤੇ ਆਪਣਾ ਲੋਕੇਸ਼ਨ ਦੱਸ ਦਿਓ ਜਿੱਥੇ ਤੁਸੀਂ ਬੈਠੇ ਹੋ ਹਨਾ, ਕਿਹੜਾ ਰੋਡ ਆ ਇਹ, ਕਿੱਥੇ ਤੁਸੀਂ ਬੈਠੇ ਹੋ?
ਜੇ ਤਾਂ ਗੱਲ ਕਰੀਏ ਆਪਾਂ ਸੀਜ਼ਨਲੀ ਬੱਚੇ ਦਾ, ਆਪਣਾ ਫਾਰਮ ਹੈਗਾ ਜੀ ਪਿੰਡ ਚਨਾਰਥਲ, ਜ਼ਿਲ੍ਹਾ ਬਠਿੰਡਾ। ਤੇ ਜੇ ਹੁਣ ਬੈਠਣ ਦੀ ਗੱਲ ਕਰੀਏ ਜਿੱਥੇ ਆਂਡਾ ਮਿਲਦਾ ਆਪਣਾ, ਇਹ ਹੈਗਾ ਜੀ ਬਠਿੰਡਾ ਤੋਂ ਮਾਨਸਾ ਰੋਡ, ਨੇੜੇ ਪਿੰਡ ਹੈਗਾ ਮੈਸਰਖਾਨਾ, ਦੋ ਪੈਟਰੋਲ ਪੰਪ ਨੇ, ਪੈਟਰੋਲ ਪੰਪਾਂ ਦੇ ਬਿਲਕੁਲ ਵਿਚਾਲੇ ਬੈਠਾ ਜੀ ਮੈਂ ਸੜਕ ਦੇ ਉੱਤੇ।
ਠੀਕ ਹੈ ਬਾਈ।
ਹਾਂਜੀ, ਸਾਈਡ ਦੇ।